ਪਦੀਨੇ ਕਿਵੇਂ ਆ ਵੀਰ ਵੀਰ ਗੁੱਟੀ ਲੜਾਈ ਬਾਕੀ ਕੁਛ ਬਚਾ ਨਾ ਮਹਿੰਗਾਈ ਮਾਰ ਗਈ ਮੈਂ ਐਨਾ ਮਹਿੰਗਾ ਆਏ ਹਾਈ ਕੀ ਲਊਗਾ ਝੋਲਾ ਐਡਾ ਵੱਡਾਗਾ ਪਦੀਨੇ ਦੀ ਆ ਗਈ ਕੀ ਕਰੀਏ ਮਹਿੰਗਾਈ ਮਾਰ ਗਈ ਭਾਈ ਮਹਿੰਗਾਈ ਮਾਰ ਗਈ ਕੱਟ ਲਾ ਲਾ ਯਾਰ ਦੱਸ ਦੀ ਲਾ ਲਾ ਲੱਗਦੀ ਨਹੀਂ ਭਾਈ ਦੱਸ ਦੀ ਮਣੀ ਲੱਗਦੀ 20 ਰੁਪਈਆ ਦੀ ਆ ਗਈ ਪਦੀਨਾ ਕੀ ਚਟਨੀ ਬਣਾਵਾਂਗੇ ਕੀ ਘੋਲ ਕੇ ਪਿਲਾਵਾਂਗੇ ਹਾਏ ਮਰ ਗਏ ਗਰਮੀ ਆਏ ਮਰਗੇ ਮਹंगाई ਬਾਕੀ ਕੁਝ ਬਚਿਆ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਮਹਿੰਗਾਈ ਨੇ ਮਾਰਤਾ ਬਈ ਆਏ ਕਦੋਂ ਲੈਨੇ ਆ ਕਦੋਂ ਕਿਵੇਂ ਵੀਰੇ ਆਜੂ ਨਿਕਲ ਬਾਈ ਨਾ ਮਹਗਾ ਬਾਕੀ ਕੁਝ ਬਚਿਆ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਕਦੂ ਕਦੂ ਨਾ ਮਹਗਾ ਆ ਕਿਵੇਂ ਆਗਾ ਚਨਾ ਮਿਰਚ ਬਾਈ ਸਾਰਾ ਕੁਝ ਹੀ ਮਹਿੰਗਾ ਗਾ ਅੱਗ ਲੱਗੀ ਪਈ ਆ ਵੀਰੇ ਮਹਿੰਗਾਈ ਮਾਰ ਗਈ ਇਹ ਤੋਰੀ ਆ ਗਈ ਹੈਲੋ ਹਾਂ ਵੀਰੇ ਕੀ ਕਰਨ ਲੋ ਨਾਉਟ ਮੇ 100 ਰੁਪਏ ਕਿਲੋ 80 ਰੁਪਏ ਕਿਲੋ 100 ਰੁਪਏ 100 ਰੁਪਏ ਕਿਲੋ ਕਦੂ ਆਏ ਕਦੂ ਕਰਬੀ ਕਿਲੋ ਬਾਈ 100 ਰੁਪਏ 100 ਰੁਪਏ ਕਿਲੋ ਕਦੂ ਮਰ ਗਏ ਓਏ ਕੀ ਖਾਵਾਂਗੇ ਝੋਲਾ ਐਡਾ ਵੱਡਾ ਝੋਲੇ ਦਾ ਬਾਈ ਚਪਾ ਗਿਆ ਚਪਾ ਗਿਆ ਬਾਈ ਚਪਾ ਗਿਆ ਭਾਈ ਅੰਬ ਕਿਵੇਂ ਹੈ? ਕਿੰਨੇ ਕਿਲੋ? ਹੈ? 120 120 ਰੁਪਏ ਕਿਲੋ। ਓ ਚੋਲਾ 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 ਐਡਾ ਵੱਡਾ ਗਾ ਯਾਰ ਇਹ ਵੀ ਰੇਟ ਬਹੁਤ ਮਹਿੰਗਾ ਗਾ। ਮਾ ਨਾ ਭਾਈ ਲੈਣਾ ਨਹੀਂ ਗਾ ਰਹਿਣ ਦੇ ਵੀਰੇ। ਬਸ ਚੱਲੋ ਭਾਈ। ਬਸ ਅਸੀਂ ਸਬਜ਼ੀ ਇਕੱਠੀ ਕਰ। ਆ ਮਾਤਾ ਸਬਜ਼ੀ ਬਹੁਤ ਮਹਿੰਗੀ ਹੋ ਰਹੀ ਆ ਮਾਤਾ। ਕੀ ਕਰੀਏ? ਕੀ ਕਰੀਏ ਭਾਈ? ਮਿਰਚ ਕਿਵੇਂ ਵੀਰੇ? 20 ਰੁਪਏ ਭਾਈ ਆ। 20 ਰੁਪਏ। ਆਏ ਯਾਰ ਭਾਈ ਆ ਬਹੁਤ ਮਹਿੰਗੀ ਆ ਭਾਈ ਇਹ ਵੀ ਨਹੀਂ ਲੈਣੀ ਵੀਰੇ। ਲਾ ਦੇ। ਬਈ ਸੰਗਰੂਰ ਦੇ ਵਿੱਚ ਸਬਜੀ ਮੰਡੀ ਚ ਆਇਤੀਗੇ ਸਰਕਾਰ ਕਹਿੰਦੀ ਝੋਲਾ ਲੈ ਕੇ ਆਓ ਠੀਕ ਆ ਝੋਲਾ ਤਾਂ ਲਿਆਉਣੇ ਆਗੇ ਪਰ ਝੋਲੇ ਚ ਪਾਉਣ ਵਾਸਤੇ ਸਬਜੀ ਵੀ ਤਾਂ ਹੋਵੇ ਐਨੀ ਮਹਿੰਗਾਈ ਹੋ ਰਹੀ ਆ ਸਾਰੀ ਸਬਜੀਆਂ ਨੂੰ ਅੱਗ ਲੱਗੀ ਪਈ ਆ ਕੀ ਗਰੀਬ ਲੋਕ ਕਿੱਥੇ ਜਾਣਗੇ ਆ ਦੇਖੋ ਸਾਡੇ ਵਰਗੇ ਗਰੀਬ ਲੋਕ ਤਾਂ ਮੈਂ ਤਾਂ ਸ਼ੋਅ ਵਾਸਤੇ ਸਬਜੀਆਂ ਘੜ ਚ ਪਾਈਆਂ ਨੇ ਪਰ ਘਰੇ ਲਿਜਾਣ ਵਾਸਤੇ ਝੋਲੇ ਚ ਪਾਉਣ ਵਾਸਤੇ ਸਬਜੀ ਨਹੀਂ ਹੈਗੀ ਸਾਡੇ ਲਵੇ ਤਾਂ ਸਬਜੀਆਂ ਰਹਿ ਗਈਆਂ ਆ ਖੀਰਾ ਕਦੂ ਟਮਾਟੇ ਬੈਂਗਣ ਰਹਿ ਗਿਆ ਬਸ ਹੋਰ ਕੁਝ ਨਹੀਂ ਬਚਿਆ ਭਾਈ ਓਏ ਸਾਰਾ ਕੁਝ ਇੰਨਾ ਮਹਿੰਗਾ ਹੈਗਾ ਅਸੀਂ ਨਹੀਂ ਲੈ ਜਾ ਸਕਦੇ ਆ ਮੇਰੀ ਤਾਂ ਨਹੀਂ ਆਣੀ ਵੀਰੇ ਆਉਗੀ ਤਾਂ ਦਰਦੀ ਮਖੜਾ ਵੀ ਭਾਈ ਕੈਰ ਭੀ ਕਿਲੋ ਆ 80 ਰੁਪਏ ਕਿਲੋ 80 ਰੁਪਏ ਕਿਲੋ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਰਾਜਿਆਂ ਜੀ ਅਸੀਂ ਗਰੀਬ ਮਹਾਰਾਜਿਆਂਗੇ ਸਾਡੇ ਲਵੇ ਸਬਜ਼ੀ ਗਲ ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ ਪਰ ਖਾਣ ਲਈ ਨਹੀਂ ਹੈਗੀ ਜੀ ਠੀਕ ਹੈ ਜੀ ਇਸ ਕਰਕੇ ਕਹਿਣਗੇ ਜਿਵੇਂ ਹੁਣ ਪਿਆਜ਼ ਹੋ ਗਿਆ ਕਰੇਲੇ ਹੋ ਗਏ ਟਿੰਡਾ ਹੋ ਗਈ ਆ ਹੋ ਗਿਆ ਕद्दू ਹੋ ਗਿਆ ਕद्दू 100 ਰੁਪਏ ਹੋ ਗਿਆ Shimla mirch ਮਹਿੰਗੀ ਹੋਈ ਭਈਆ ਜਿਹੜੀ ਮਰਜ਼ੀ ਸਬਜ਼ੀ ਲਾ ਲਓ ਅੱਗ ਲੱਗੀ ਪਈ ਹੈਗੀ ਹੁਣ ਜਿਹੜਾ ਦਿਹਾੜੀਦਾਰ ਬੰਦਾ ਜਿਹੜਾ ਗਰੀਬ ਬੰਦਾਗਾ ਜਿਹੜੇ ਰੋਜ਼ ਮਰਾਂ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਰੁਪਏ ਦਾ ਸਬਜ਼ੀ 50 ਰੁਪਏ ਦੀ ਸਬਜ਼ੀ ਲੈ ਕੇ ਜਾਂਦੇ ਸੀ ਉਹ ਅੱਜ ਕੀ ਕਰਨਗੇ 1/2 ਕਿਲੋ ਪਾਈ ਵਾਲਾ ਤੇ ਆ ਗਿਆ ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ ਹੁਣ ਘਰ ਦੇ ਵਿੱਚ ਇਹ ਹੈਗਾ ਮੈਂ ਵੀ ਸਬਜ਼ੀ ਲੈਣ ਆਇਦੀ ਆ ਝੋਲਾ ਲੈ ਕੇ ਆਇਦੀ ਮੈਂ ਝੋਲੀ ਲੈ ਕੇ ਆਉਣਾ ਹਾਂਗਾ ਜੀ ਝੋਲਾ ਲੈ ਕੇ ਆਉਣਾ ਸਬਜ਼ੀ ਬਾਜ਼ਾਰ ਤੋਂ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਬਣਾ ਕੇ ਗਾਲ ਤੇ ਪਾ ਲਿਆ ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ ਘਰ ਵਾਲੀ ਨੂੰ ਕਹ ਦੂੰਗਾ ਇਹਨੂੰ ਦੇਖ ਦੇ ਕੇ ਆਪਦਾ ਮੂੰਗੀ ਮਸਹੜੀ ਨੂੰ ਤੜਕਾ ਲਾ ਲਿਆ ਕੈਰੀ ਨੂੰ ਦੇਖ ਲਿਆ ਕੈਰੀ ਵੀ ਅੱਜ ਕੀੜਾ ਬਣ ਗਿਆ ਅੱਜ ਕੱਕੜੀ ਟਿੰਡੋ ਬਣਾਲੀ ਅੱਜ ਏਫ ਬਣਾਲਿਆ ਅਧ ਬੈਂਗਣ ਬਣਾਲਿਆ ਬਸ ਇਹੀ ਚੱਲੂਗਾ ਜੀ ਕਿਵੇਂ ਦੇਖਦੇ ਹੋ ਸਬਜ਼ੀ ਦੇ ਪਹਾੜ ਜਿਹੜੇ ਵੱਧ ਰਹੇ ਨੇ ਉਹਨਾਂ ਦੇ ਮੱਦੇਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਬਿਲਕੁਲ ਜੀ ਮਹਿੰਗਾਈ ਤੇ ਮੱਦੇਨਜ਼ਰ ਪ੍ਰਦਰਸ਼ਨ ਕੀਤਾ ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਣ ਨਹੀਂ ਦਿੰਦੇ ਚਾਹ ਸੈਂਟਰ ਦੀ ਸਰਕਾਰ ਲਾ ਲੋ ਚਾਹ ਪੰਜਾਬ ਦੀ ਸਰਕਾਰ ਲਾ ਲੋ ਹੁਣ ਕੋਈ ਗੱਲ ਆ ਜੀ ਗਰੀਬ ਤਾਂ ਗਰੀਬ ਹੀ ਸਾਡੇ ਵਰਗੇ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਦਾ ਗੁਜ਼ਾਰਾ ਕਰ ਸਕਦੇ ਨੇ ਦੇਖ ਸਕਦੇ ਆ ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ ਪਰ ਖਾ ਨਹੀਂ ਸਕਦੇ ਇਹਨੂੰ ਖਰੀਦ ਲਈ ਗੱਲ ਤੇ ਪਾ ਸਕਦੇ ਪਰ ਖਾ ਨਹੀਂ ਸਕਦੇ ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ ਐਨੀ ਮਹਿੰਗਾਈ ਹੋ ਰਹੀ ਹੈਗੀ ਤਾਂ ਲੱਗਦਾ ਕਿਤਨਾ ਕਿਤੇ ਅੱਜ ਇਸ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ ਬਿਲਕੁਲ ਜੀ ਕਦਰ ਤਾਂ ਵਧੀ ਹੈ ਜੀ ਕਿਉਂਕਿ ਜਦੋਂ ਅਸੀਂ ਪਹਿਲਾਂ ਕਿਲੋ ਸਬਜ਼ੀ ਲੈਂਦੇ ਸੀ ਜੇ ਸਾਨੂੰ ਅੱਧਾ ਕਿਲੋ ਬਣਾਉਣੀ ਪੈਂਦੀ ਸੀ ਕਿਲੋ ਹੀ ਧਰ ਲੈਂਦੇ ਸੀ ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਦੀ ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਬੇਸਟ ਜਾਂਦੀ ਦੀ ਹੁਣ ਅਗਲਾ ਕਹਿੰਦਾ ਦੇਖ ਕੇ ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ ਜੇ ਦੋ ਟਮਾਟਰ ਚੀਰਨੇ ਦੀ ਇੱਕ ਪਿਆ ਇੱਕ ਟਮਾਟਰ ਹੀ ਚੀਰ ਠੀਕ ਹੈ ਜੀ ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈ ਹੀ ਲੈਂਦਾਗਾ ਇਹ ਹਾਲਾਤ ਹੋ ਗਏ ਕਿਉਂਕਿ ਜਿਹੜੀ ਮਹਿੰਗਾਈ ਆ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ ਜੀ ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ ਇੰਨੇ ਮਹਿੰਗੇ ਸਬਜ਼ੀ ਦੇ ਗਹਿਣੇ ਪਾਈ ਬੈਠੇ ਹੋ ਖਤਰਾ ਵੀ ਆ ਤੁਹਾਨੂੰ ਖਤਰਾ ਤਾਂ ਹੈਗਾ ਜੀ ਹਾਂ ਹੁਣ ਦੇਖੋ ਮੰਡੀ ਨੇਹਰਾ ਵੀ ਹੋਣ ਵਾਲਾ ਹੀ ਆ ਜੀ ਸੰਗਰੂਰ ਦੀ ਮੰਡੀ 'ਚ ਖੜੇ ਆਂਗੇ ਬਾਕੀ ਦੇਖਦੇ ਆਂਗੇ ਉਂ ਤਾਂ ਸੀਐਮ ਸਿਟੀ ਹੈਗੀ ਹੈਗੀ ਐ ਪੁਸ ਆਪਣੇ ਨੌਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ ਕਿਸੇ ਨਾ ਕਿਸੇ ਨੂੰ ਬੇਨਤੀ ਕਰ ਦਾਂਗੇ ਇੱਥੋਂ ਦੇ ਸਾਡੇ ਹੈਗੇ ਨੇ ਯਾਰ ਦੋਸਤ ਸਕਿਉਰਟੀ ਜੀ ਦੇਖੋ ਸਕਿਉਰਟੀ ਖੈਰ ਕੋ ਤਾਂ ਲੀਡਰਾਂ ਲਈ ਹੁੰਦੀ ਆ ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ ਪਰ ਜਦੋਂ ਮਾੜਾ ਬੰਦਾ ਕੋਈ ਗੈਣਿਆਂ ਦਾ ਹਾਰ ਤਗੜਾ ਪਾਲੇ ਤਾਂ ਸਕਿਉਰਟੀ ਦੀ ਦੇ ਮੰਗ ਕਰਦੀ ਆ ਮੈਂ ਦੋ ਕੁ ਮਲਾਜ਼ਮ ਆ ਜਾਣ ਵੀਰ ਬਣ ਕੇ ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ ਕਿਤੇ ਮੇਰੇ ਇਹ ਸ਼ਿਮਲਾ ਮਿਰਚ ਟਿੰਡੋ ਤੋਰੀ ਬੈਂਗਣ ਕੋਈ ਲੈ ਜਾਏ ਮੈਂ ਤਾਂ ਮਰ ਜੂਗੀਆਂ ਅਬਾਈ ਮੈਨੂੰ ਘਰੇ ਤੱਕ ਪਹੁੰਚਾ ਦਿਓ ਸਬਜ਼ੀ ਮੰਡੀ ਚ ਗੈਣਾ